ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਆਸ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ। ਆਪਾਂ ਵੀ ਸਾਰੇ ਬਿਲਕੁਲ ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਵਾ। ਤੇ ਇੱਥੇ ਟਾਈਮ ਆ ਸਵੇਰ ਦਾ ਤੇ ਦਿਨ ਹੈਗਾ ਵਾ ਬੁੱਧਵਾਰ ਤੇ ਤਰੀਕ ਹੈਗੀ 21 ਤੇ ਬੱਚਿਆਂ ਨੂੰ ਛੁੱਟੀ ਆ, ਬੱਚੇ ਅਜੇ ਸੁੱਤੇ ਪਏ ਆ ਬਾਹਰ। ਇੱਥੇ ਇੱਕ 6 ਦਾ ਟਾਈਮ ਆ ਤੇ ਆਪਾਂ ਉੱਠ ਕੇ ਤੇ ਬੁਰਸ਼ ਵਗੈਰਾ ਕਰਕੇ ਤੇ ਇੱਥੇ ਨਾ ਹੁਕਮਨਾਮਾ ਆਉਣ ਡਿਆ ਸੀਗਾ, ਗੁਰਬਾਣੀ ਲੱਗੀ ਸ਼੍ਰੀ ਦਰਬਾਰ ਸਾਹਿਬ ਤੇ ਹੁਕਮਨਾਮਾ ਮੈਂ ਸੁਣ ਰਹੀ ਸੀਗੀ ਬੈਠ ਕੇ। ਹੁਕਮਨਾਮਾ ਸੁਣ ਕੇ ਉਸ ਤੋਂ ਬਾਅਦ ਮੈਂ ਲੱਗੀ ਸੀਗੀ ਕਮਰਿਆਂ ਦੀ ਸਫਾਈ ਕਰਨ, ਕਿਉਂਕਿ ਬਹੁਤ ਖਲਾਰਾ ਕਮਰਿਆਂ ਦੇ ਵਿੱਚ। ਜਾਲਾ ਨਾ ਇੱਕ ਨਾ ਸਿੱਲ ਆਈ, ਪੂਰੀ ਕੰਧ ਸਾਡੀ ਉੱਪਰੋਂ ਗਿੱਲੀ ਹੋਈ, ਬਹੁਤ ਜ਼ਿਆਦਾ ਸਿੱਲ ਰਹਿੰਦੀ ਆ। ਇਹ ਕੰਧਾਂ ਦੇ ਪਿੱਛੇ ਨਾ ਚਾਚੀ ਜੀ ਦਾ ਘਰ ਵਾ ਤੇ ਉਹ ਵਾ ਕੰਧਾਂ ਦੇ ਨਾਲ ਨਾਲ ਨਾ ਪਾਣੀ ਵਿੱਚ ਸਿੰਮਦਾ ਵਾ ਕੰਧ ਦੇ ਵਿੱਚ, ਕਿਉਂਕਿ ਉੱਤੇ ਨਾਲ ਨਾਲ ਨਾ ਅੱਧੀ ਅੱਧੀ ਕੰਧ ਜਿਹੜੀ ਸਾਡੀ ਗਿੱਲੀ ਰਹਿੰਦੀ ਹੈ, ਬਹੁਤ ਜ਼ਿਆਦਾ ਮਤਲਬ ਕਿ ਸਿੱਲ ਆ ਜਾਂਦੀ ਹੈ। ਤੇ ਉਹ ਉੱਪਰ ਆਪਣ ਉਹਦਾ ਏਸੀ ਦਾ ਪਾਈਪ ਰੱਖਿਆ ਵਾ, ਉਹਦੀ ਵੀ ਥੋੜ੍ਹਾ ਥੋੜ੍ਹਾ ਪਾਣੀ ਉਹ ਵੀ ਸਿੰਮਿਆ ਪਿਆ ਵਾ। ਤੇ ਇੱਥੇ ਇੱਕ ਇੰਨੀ ਜ਼ਿਆਦਾ ਗਰਮੀ ਸੀ ਨਾ, ਤੇ ਇੱਕ ਮੈਂ ਡਈ ਸੀ ਸਾਫ਼ ਸਫਾਈ ਆਪਣੀ ਕਰਨ। ਮੈਂ ਪਹਿਲਾਂ ਨਾ ਪੂਰੀ ਛੱਤ ਝਾੜੀ, ਛੱਤ ਝਾੜ ਕੇ ਫਿਰ ਅਲਮਾਰੀ ਵਗੈਰਾ ਸਾਫ਼ ਕਰੂੰਗੀ, ਸਾਰਾ ਸਾਫ਼ ਸਫਾਈ ਜਿਹੜੀ ਕਰੂੰਗੀ। ਤੇ ਨਾਲ ਨਾਲ ਚੱਲਦੀ ਪਈ ਹੈ ਟੀਵੀ ਤੇ ਗੁਰਬਾਣੀ। ਬੱਚੇ ਸੁੱਤੇ ਆਪਣੇ ਤੇ ਆਪਾਂ ਲੱਗ ਪਏ ਆ ਪਾਣੀ ਪੀ ਕੇ ਤੇ ਸਾਫ਼ ਸਫਾਈ ਕਰਨ। ਤੇ ਅਜੇ ਚਾਹ ਬਣਾਉਣੀ ਆ ਤੇ ਮੈਂ ਕਿਹਾ ਸੀਗਾ ਕਿ ਚੱਲ ਬੱਚੇ ਜਦੋਂ ਉੱਠਣਗੇ ਉਦੋਂ ਹੀ ਚਾਹ ਬਣਾਉਂਗੀ, ਕਿਉਂਕਿ ਮਨਮੀਤ ਦੇ ਪਾਪਾ ਵੀ ਸੁੱਤੇ, ਮੈਂ ਇਕੱਲੀ ਨੇ ਫਿਰ ਚਾਹ ਕੀ ਪੀਣੀ ਸੀ। ਫਿਰ ਮੈਂ ਚਾਹ ਜਿਹੜੀ ਬਣਾਈ ਨਹੀਂ ਆ ਤੇ ਆਪਾਂ ਅੰਦਰਾਂ 'ਚ ਲੱਗ ਪਏ ਸਾਫ਼ ਸਫਾਈ ਆਪਣੀ ਕਰਨ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਪਿਆ ਸੀਗਾ। ਇੱਕ ਨਾ 2-3 ਦਿਨ ਹੁਣ ਅਸੀਂ ਪਿੰਡ ਲਾ ਆਏ ਰੱਖੜੀਆਂ ਤੇ ਜਦੋਂ ਗਏ ਆ, ਆਣ ਕੇ ਨਾ ਥਕਾਵਟ ਜਿਹੀ ਬਹੁਤ ਜ਼ਿਆਦਾ ਹੋ ਜਾਂਦੀ ਸਰੀਰ ਨੂੰ, ਬਹੁਤ ਜ਼ਿਆਦਾ ਥੱਕ ਜਿਹਾ ਜਾਂਦਾ ਵਾ। ਤੇ ਇੱਕ ਗਰਮੀ ਸਵੇਰੇ ਸਵੇਰੇ ਦਾ ਟਾਈਮ ਤੇ ਘੁੱਟ ਜਿਹਾ ਬੜਾ ਲੱਗਾ ਸੀ, ਬਹੁਤ ਜ਼ਿਆਦਾ ਗਰਮੀ ਹੋਈ ਸੀਗੀ। ਤੇ ਬਸ ਆਪਾਂ ਇੱਥੋਂ ਪੂਰੀ ਛੱਤ ਜਿਹੜੀ ਸਾਰਾ ਰੂਮ ਆਪਾਂ ਸਾਫ਼ ਕਰ ਲਾਂਗੇ।
ਆਪਣੀ ਛੱਤ ਜਿਹੜੀ ਝਾੜ ਲਈ ਮੈਂ, ਸਾਫ਼ ਕਰ ਲਈ ਸਫਾਈ ਸਾਰੀ ਛੱਤ ਦੀ, ਫੋਟੋਆਂ ਵੀ ਸਾਫ਼ ਕਰਕੇ ਲਾ ਤੀਆਂ। ਅਤੇ ਇੱਥੇ ਡਈ ਹਾਂ ਮੈਂ ਨਾ ਉਹ ਉੱਪਰ ਛੱਤਰੇ ਜਿਹੇ 'ਤੇ ਨਾ ਜਾਲਾ ਲੱਗਾ ਸੀ, ਬਹੁਤ ਔਖੀ ਹੋ ਕੇ ਲਾਹਿਆ। ਕਾਫੀ ਜਾਲਾ ਜਿਹਾ ਲੱਗਾ ਸੀਗਾ ਥੋੜ੍ਹਾ, ਮਤਲਬ ਉਰਾਂ ਜਿਹੀ, ਅਤੇ ਫਿਰ ਮੈਂ ਉਹਦੇ ਗਰਿੱਲ ਜਿਹੀ 'ਤੇ ਚੜ੍ਹ ਕੇ ਜਾਲਾ ਲਾਹਿਆ। ਨਾਲ ਹੀ ਅਲਮਾਰੀ 'ਤੇ ਕੱਪੜਾ ਵੀ ਵਿਛਾ ਦੂੰਗੀ, ਝਾੜ ਕੇ ਕੱਪੜਾ ਅਤੇ ਕੱਪੜਾ ਫਿਰ ਵਿਛਾ ਦੂੰਗੀ। ਇੱਥੇ ਸਾਫ਼ ਸਫਾਈ ਜਿਹੀ ਕਰਨ ਡਈ ਸੀਗੀ ਥੋੜ੍ਹੀ ਬਹੁਤੀ, ਘੱਟਾ ਘੁੱਟਾ ਜਿਹਾ ਜਿਹੜਾ ਜਿਸ ਤਰ੍ਹਾਂ ਪਾਊਡਰ ਵਗੈਰਾ ਪਾਉਂਦੇ ਨਾ ਕਿ ਪੱਖਾ ਚੱਲਦਿਆਂ ਅਤੇ ਉਹ ਫਿਰ ਉੱਪਰ ਘੱਟਾ ਜਿਹਾ ਪੈ ਜਾਂਦਾ, ਬੈੱਡ ਦੀ ਢੋਅ ਹੋ ਗਈ, ਉੱਪਰ ਹੋ ਗਿਆ, ਸਾਰਾ ਮੈਂ ਸਾਫ਼ ਕਰਕੇ ਅਤੇ ਕੱਪੜਾ ਜੇ ਥੋੜ੍ਹੇ ਦਿਨ ਹੋਏ ਅਲਮਾਰੀ 'ਤੇ ਵਿਛਾਏ ਨੂੰ, ਫਿਰ ਮੈਂ ਉਹ ਕੱਪੜਾ ਉਹੀ ਝਾੜ ਕੇ ਵਿਛਾ ਤਾ ਅਤੇ ਨਾਲ ਹੀ ਅਲਮਾਰੀ ਨੂੰ ਕੱਪੜਾ ਜਿਹੜਾ ਮਾਰ ਦੂੰਗੀ, ਸਾਫ਼ ਕਰ ਦੂੰਗੀ ਅਲਮਾਰੀ। ਅਤੇ ਅਲਮਾਰੀ 'ਤੇ ਉਸ ਤਰ੍ਹਾਂ ਨਾ ਡਸਟਿੰਗ ਵਗੈਰਾ ਜਦੋਂ ਮੈਂ ਥੱਲਿਓਂ ਬੈੱਡ ਦੀ ਢੋਅ ਵਗੈਰਾ ਕਰਦੀ ਸਾਫ਼, ਅਤੇ ਉਦੋਂ ਮੈਂ ਸਾਰੀ ਸਾਫ਼ ਜਿਹੜੀ ਕਰ ਲੈਂਦੀ ਹਾਂ, ਅਤੇ ਪਰ ਫਿਰ ਵੀ ਇੱਕ ਜਿਹੜੀ ਡੀਪ ਕਲੀਨਿੰਗ ਜਿਸ ਤਰ੍ਹਾਂ ਹੁੰਦੀ ਹੈ ਨਾ, ਸਾਫ਼ ਸਫਾਈ ਜਿਹੜੀ ਉਹ ਜ਼ਰੂਰੀ ਆ, ਕਿਉਂਕਿ ਕਿਤੇ ਚੱਲ ਜਾਓ ਨਾ ਥੋੜ੍ਹੇ ਕੁ ਦਿਨ, 3-4 ਦਿਨ ਹੀ ਅਸੀਂ ਰਹਿ ਕੇ ਆਏ, 2 ਦਿਨ ਰਹਿ ਕੇ ਆਏ, ਤੀਜੇ ਦਿਨ ਅਸੀਂ ਘਰੇ ਆਏ ਹਾਂ, ਅਤੇ 2 ਦਿਨ ਹੀ ਨਹੀਂ ਝਾੜੂ ਝੂੜੂ ਲੱਗਿਆ ਅਤੇ ਐਂ ਖਲਾਰਾ ਜਿਹੜਾ ਪੈ ਜਾਂਦਾ ਵਾ ਬਹੁਤ ਜ਼ਿਆਦਾ। ਅਤੇ ਆਪਣੀ ਬਾਕੀ ਮੈਂ ਹੁਣ ਨਾਲ ਹੀ ਬੈੱਡ ਸ਼ੀਟ ਜਿਹੜੀ ਚੇਂਜ ਕਰ ਦੂੰਗੀ, ਕਿਉਂਕਿ ਕਿੰਨੇ ਦਿਨ ਹੋ ਗਏ ਵਿਛੀ ਨੂੰ ਇਹਨੂੰ। ਸੌਰੀ, ਰੱਖੜੀ 'ਤੇ ਵਿਛਾਉਣੀ ਸੀ ਅਤੇ ਉਹ ਵੀ ਚਾਣਚੱਕ ਹੀ ਪ੍ਰਾਹੁਣੇ ਮਤਲਬ ਕਿ ਆ ਗਏ, ਅਤੇ ਫਿਰ ਉਹ ਲੌਬੀ ਵਾਲੀ ਮੈਂ ਚੇਂਜ ਕਰਤੀ ਅਤੇ ਅੰਦਰਾਂ ਵਾਲੀ ਫਿਰ ਮੈਂ ਰਹਿਣ ਤੀ, ਕਿਉਂਕਿ ਅੰਦਰ ਕੋਈ ਨਹੀਂ ਵੜਦਾ, ਏਸੀ ਲੱਗਾ ਹੋਵੇ ਨਾ ਫਿਰ ਅੰਦਰਾਂ 'ਚ ਵੜਦਾ ਕੋਈ, ਅਤੇ ਉਸ ਤਰ੍ਹਾਂ ਬਹੁਤ ਘੱਟ ਸਾਡੇ ਵੜਦੇ ਵੁੜਦੇ ਆ। ਅਤੇ ਇੱਕ ਪ੍ਰਾਹੁਣੇ ਤਾਂ ਰਾਤ ਨਹੀਂ ਰਹੇ ਅਤੇ ਇੱਕ ਜਣਾ ਰਾਤ ਰਿਹਾ ਸੀਗਾ, ਉਹ ਵੀ ਦੀਦੀ ਆਏ ਸੀਗੇ। ਅਤੇ ਬੈੱਡ ਸ਼ੀਟ ਮਤਲਬ 2-3 ਦਿਨ ਪਹਿਲਾਂ ਵਿਛਾਈ, ਫਿਰ ਮੈਂ ਬੈੱਡ ਸ਼ੀਟ ਉਹੀ ਰਹਿਣ ਤੀ ਸੀਗੀ। ਇੱਥੇ ਹੁਣ ਨਾਲ ਹੀ ਮੈਂ ਬੈੱਡ ਸ਼ੀਟ ਜਿਹੜੀ ਚੇਂਜ ਕਰ ਲੂੰਗੀ। ਇੰਨੀ ਜ਼ਿਆਦਾ ਸਲਾਬ ਹੋਈ ਨਾ, ਬਹੁਤ ਜ਼ਿਆਦਾ, ਹਰ ਇੱਕ ਚੀਜ਼ 'ਚ ਸਿੱਲ ਸਿੱਲ ਜਿਹੀ, ਇੰਨੀ ਜ਼ਿਆਦਾ ਸਲਾਬ ਜਿਹੀ ਮੀਂਹਾਂ ਦਾ ਪੈਣ ਕਰਕੇ ਨਾ ਬੜੀ ਸਿੱਲ ਜਿਹੀ ਹੋਈ ਆ ਕਿ ਲੀੜਾ ਕੱਪੜਾ ਵੀ ਮਤਲਬ ਧੁੱਪ ਦੇ ਵਿੱਚ ਐਂ ਵਧੀਆ ਸੁੱਕਦਾ ਵਾ, ਉਸ ਤਰ੍ਹਾਂ ਥੋੜ੍ਹੇ ਸਿੱਲਾ ਸਿੱਲਾ ਅਤੇ ਫਿਰ ਸਿੱਲ ਨਾਲ ਸਮੈਲ ਵੀ ਬਹੁਤ ਆਉਂਦੀ ਆ। ਅਤੇ ਇੱਥੇ ਬਸ ਮੇਰੇ ਨਾ ਫਿਰ ਇਸ ਤੋਂ ਬਾਅਦ ਮੈਂ ਡਰਾਇੰਗ ਰੂਮ 'ਚ ਚਲ ਗਈ ਸੀ, ਕਿਉਂਕਿ ਰੂਮ ਦੀ ਸਫਾਈ ਕਰਕੇ। ਪਤਾ ਨਾ ਮੈਂ ਆਹ ਵਿੰਡੋ ਜਿਹੜੀ ਇਹ ਸਾਫ਼ ਕੀਤੀ ਬਾਰੀ, ਕਿ ਪਰਦੇ ਸਾਰੇ ਕਰਕੇ ਅਤੇ ਝਾੜੂ ਨਾਲ ਇੱਕ ਵਾਰੀ ਝਾੜੀ ਬਾਰੀ, ਅਤੇ ਉਸ ਤੋਂ ਬਾਅਦ ਨਾ ਮੈਂ ਗਿੱਲੇ ਕੱਪੜੇ ਨਾਲ ਸ਼ੀਸ਼ਾ ਸਾਫ਼ ਕੀਤਾ ਅਤੇ ਜਾਲੀ ਵਾਲੀ ਬਾਰੀ ਜਿਹੜੀ ਸਾਫ਼ ਕਰਤੀ। ਮੈਂ ਕਿਹਾ ਇੱਕ ਵਾਰੀ ਕਰ ਦਿੰਦੀ ਹਾਂ। ਮੈਂ ਸੋਚਿਆ ਸੀ, ਮੈਂ ਚੱਲ ਜਿਹੜਾ ਜਿਹੜਾ ਕਮਰਾ ਸਾਫ਼ ਕਰੂੰਗੀ ਉਹ ਕਮਰੇ ਦੀ ਸਫਾਈ ਜਿਹੜੀ ਮੈਂ ਬਾਰੀ ਬੂਹੇ ਨਾਲ ਨਾਲ ਹੀ ਸਾਫ਼ ਕਰ ਦੇਣੀ ਆ। ਇਹਦਾ ਵੀ ਤੰਦਰਾ ਮੈਂ ਨਾਲ ਹੀ ਬਾਰੀ ਸਾਫ਼ ਕਰ ਲਈ ਸੀਗੀ, ਅਤੇ ਇੱਕ ਨਾ ਇਹਦੀ ਮਤਲਬ ਪਿੱਛੋਂ ਬਾਰੀ ਖੋਲ੍ਹ ਛੱਡੀ ਦੀ ਆ। ਅਤੇ ਇੱਥੇ ਬਸ ਸਾਫ਼ ਸਫਾਈ ਕਰਕੇ ਰੂਮ ਦੀ, ਅਤੇ ਉਸ ਤੋਂ ਬਾਅਦ ਮੈਂ ਡਰਾਇੰਗ ਰੂਮ ਅਤੇ ਲੌਬੀ ਦੀ ਵੀ ਸਫਾਈ ਕਰ ਲਈ। ਬੱਚੇ ਆਪਣੇ ਸੁੱਤੇ ਸੀਗੇ, ਉਹਨਾਂ ਨੂੰ ਛੁੱਟੀ ਸੀ ਅੱਜ, ਪਤਾ ਨਹੀਂ ਕੋਈ ਪੰਜਾਬ ਬੰਦ ਵਾ ਆਂਦੇ, ਪਤਾ ਨਹੀਂ ਕਾਹਦੀ ਛੁੱਟੀ। ਰਾਤੀ ਮੈਸੇਜ ਆਇਆ ਸੀਗਾ, ਮੈਂ ਵਰਦੀਆਂ ਵੁਰਦੀਆਂ ਸੈੱਟ ਕੀਤੀਆਂ ਤੇ ਮੈਸੇਜ ਆ ਗਿਆ। ਪਤਾ ਨਹੀਂ ਬਾਕੀ ਸਾਰੇ ਸਕੂਲ ਲੱਗੇ, ਬਸ ਇਹਨਾਂ ਮਨਮੀਤ ਹੋਣਾਂ ਦਾ ਇਕੱਲਾ ਸਕੂਲ ਬੰਦ ਵਾ। ਤੇ ਪਲੀਜ਼ ਜਿਹੜੇ ਵੀ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਸਫਾਈ ਕਰਨ ਤੋਂ ਬਾਅਦ ਆਪਾਂ ਨਾਲ ਹੀ ਜਿਹੜੀ ਲੌਬੀ ਪੂਰੀ 'ਚ ਸਫਾਈ ਕਰ ਲਈ ਹੈ ਕਿ ਲੌਬੀ ਪੂਰੀ 'ਚ ਆਪਾਂ ਛੱਤ ਝਾੜਤੀ ਹੈ ਲੌਬੀ ਦੀ। ਤੇ ਉਹ ਕੁਝ ਥੋੜ੍ਹੇ ਬਹੁਤ ਕੱਪੜੇ ਹੀ ਟੇਬਲ 'ਤੇ ਪਏ, ਉਹ ਪ੍ਰੈਸ ਕੀਤੇ ਸੀਗੇ ਕੱਲ੍ਹ ਸ਼ਾਮੀ ਆਣ ਕੇ ਬੈਗ 'ਚੋਂ ਕੱਢ ਕੇ। ਪਜਾਮੇ ਕੁੜਤੇ ਮਨਮੀਤ ਦੇ ਪਾਪਾ ਦੇ, ਉਹ ਮੈਂ ਰੱਖਣ ਵਾਲੇ ਆ, ਉਹ ਮੈਂ ਕਿਹਾ ਮੈਂ ਚੱਲ ਬਾਅਦ 'ਚੋਂ ਰੱਖਦੀ ਹਾਂ ਕਿ ਹੈ ਨਹੀਂ ਸੀ ਉੱਧਰ ਨੁੱਕਰੇ ਮਾੜਾ ਮੋਟਾ ਨਾ ਨੁੱਕਰਾਂ ਦੇ ਵਿੱਚ ਜਾਲਾ, ਕਿਉਂਕਿ ਲੌਬੀ ਦੇ ਵਿੱਚ ਅਜੇ ਥੋੜ੍ਹੇ ਦਿਨ ਰੱਖੜੀ ਤੋਂ 2-4 ਦਿਨ ਮਤਲਬ ਪਹਿਲਾਂ, ਪਿੰਡ ਜਾਣ ਤੋਂ ਪਹਿਲਾਂ ਮੈਂ ਇੱਕ ਵਾਰੀ ਸਾਰੀ ਸਫਾਈ ਕੀਤੀ ਸੀ ਤੇ ਬੈੱਡ ਸ਼ੀਟਾਂ ਨਹੀਂ ਚੇਂਜ ਕੀਤੇ। ਜਿਸ ਤਰ੍ਹਾਂ ਲੌਬੀ ਦੀ ਤੇ ਕਰਤੀ ਸੀ, ਦੂਜੇ ਤੀਜੇ ਦਿਨ ਲੌਬੀ ਦੀ ਤੇ ਹੁੰਦੀ ਰਹਿੰਦੀ ਹੈ, ਨਾ ਡਰਾਇੰਗ ਰੂਮ ਦੀ ਕੀਤੀ ਤੇ ਨਾ ਬੈੱਡਰੂਮ ਦੀ ਕੀਤੀ। ਤੇ ਮੈਂ ਚੱਲ ਨਾਲੇ ਉਹ ਸਾਫ਼ ਚੇਂਜ ਕਰਦੇ, ਨਾਲੇ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਸਫਾਈ ਜਿਹੜੀ ਹੋ ਜੂਗੀ, ਕਿਉਂਕਿ ਫਿਰ ਚੰਗਾ ਜਿਹਾ ਨਹੀਂ ਲੱਗਦਾ। ਤੇ ਨਾਲੇ ਤੁਹਾਨੂੰ ਪਤਾ ਸਿੱਲ ਇਹਨਾਂ ਦਿਨਾਂ 'ਚ ਸਿੱਲ ਸਿੱਲ ਜੀ ਬਹੁਤ ਸਿੱਲਾ ਜਿਹਾ ਮੌਸਮ ਆ, ਬਹੁਤ ਜ਼ਿਆਦਾ ਸਿੱਲ ਸਿੱਲ ਜੀ। ਹਰ ਇੱਕ ਚੀਜ਼ ਨੂੰ ਮਤਲਬ ਧੁੱਪ ਜ਼ਰੂਰੀ ਆ, ਮਤਲਬ ਕਿ ਲੀੜੇ ਕੱਪੜੇ ਵੀ ਨਹੀਂ ਧੁੱਪੇ ਤੋਂ ਬਿਨਾਂ ਸੁੱਕਦੇ, ਕਿ ਮੀਂਹ ਦਾ ਕਰਕੇ ਬਹੁਤ ਜ਼ਿਆਦਾ ਸਲਾਬ ਜੀ ਆ। ਤੇ ਇੱਥੇ ਨਾ ਬਾਰੀ ਬੰਦ ਰਹੀ 2-3 ਦਿਨ ਤੋਂ, ਸਫਾਈ ਨਹੀਂ ਹੋਈ, ਕਿਉਂਕਿ ਇੱਕ ਤਾਂ ਕੱਪੜੇ ਕੁੱਪੜੇ ਸੀਂਦੀ ਪਈ ਤੇ ਇੱਕ ਮੇਰੇ ਤੋਂ ਚੰਗੀ ਤਰ੍ਹਾਂ ਮਤਲਬ ਸਾਫ਼ ਸਫਾਈ ਜਿਹੜੀ ਨਹੀਂ ਕੀਤੀ ਗਈ ਵੀ। ਤੇ ਬਸ ਇੱਥੇ ਪੂਰੀ ਲੱਗੀ ਮੈਂ ਅੱਜ ਬਾਰੀ ਖੋਲ੍ਹ ਕੇ ਤੇ ਇਹਨਾਂ ਨੂੰ ਉਹ ਕਮਰੇ ਦੀ ਬਾਰੀ ਨੂੰ ਮੈਂ ਚੰਗੀ ਤਰ੍ਹਾਂ ਮਤਲਬ ਗਿੱਲਾ ਕੱਪੜਾ ਕਰਕੇ ਸਾਫ਼ ਕਰਤਾ ਤੇ ਇੱਧਰ ਡਰਾਇੰਗ ਰੂਮ ਦੀ ਬਾਰੀ ਵੀ ਸਾਫ਼ ਹੋ ਗਈ ਤੇ ਦਰਵਾਜ਼ੇ ਰਹਿ ਗਏ ਸੀਗੇ। ਮੈਂ ਕਿਹਾ ਚੱਲ ਦਰਵਾਜ਼ੇ ਕੱਲ੍ਹ ਨੂੰ ਕਰ ਲੂੰਗੀ ਕਿਉਂਕਿ ਮੈਂ ਅਜੇ ਦੂਜੇ ਕਮਰਿਆਂ ਦੀਆਂ ਵੀ ਸਫਾਈਆਂ ਕਰਨੀਆਂ, ਉਹ ਫਿਰ ਮੇਰੇ ਕਮਰੇ ਪਏ ਆ ਅਜੇ ਦੋਵੇਂ ਕਮਰੇ ਤੇ ਰਸੋਈ ਰਹਿ ਗਈ ਬਸ, ਉਹ ਸਾਫ਼ ਕਰਨੇ ਆ। ਅਜੇ ਤੇ ਅੰਦਰਲਾ ਜਿਹੜਾ ਬਾਥਰੂਮ ਆ ਨਾ, ਬਹੁਤ ਖਲਾਰਾ ਉਹ ਬਾਥਰੂਮ ਦੇ ਵਿੱਚ, ਕਿਸੇ ਦਿਨ ਮੈਂ ਉਹਦੀ ਵੀ ਸਫਾਈ ਕਰਨੀ, ਬਹੁਤ ਖਲਾਰਾ ਖਲੂਰਾ। ਅਜੇ ਉਹ ਤਿਆਰ ਨਹੀਂ ਕਰਾਇਆ ਤੇ ਬਸ ਐਂ ਸਟੋਰ ਵਾਂਗੂ ਵਰਤੀਦਾ ਵਾ। ਤੇ ਉੱਧਰ ਬੱਚਿਆਂ ਨੇ ਬਹੁਤ ਖਲਾਰਾ ਖਲੂਰਾ ਪਾਇਆ, ਖਿਡੌਣੇ ਖਡੂਣੇ ਬਸ ਇਸ ਤਰ੍ਹਾਂ ਸੁੱਟੇ ਆ। ਉੱਧਰ ਵੀ ਹੁਣ ਮੈਂ ਕਿਹਾ ਕਿਸੇ ਦਿਨ ਹੁੰਦੀ ਆ ਸਫਾਈ ਕਰਦੀ ਹਾਂ। ਥੋੜ੍ਹਾ ਗਰਮੀ ਦਾ ਮੈਂ ਕਹਿੰਦੀ ਹਾਂ ਕਿ ਗਰਮੀ ਬਹੁਤ ਜ਼ਿਆਦਾ ਆ, ਗਰਮੀ ਥੋੜ੍ਹੀ ਘੱਟ ਜੇ। ਤੇ ਇੱਥੇ ਮੈਨੂੰ ਪੂਰਾ ਐ ਪਸੀਨਾ ਆ ਗਿਆ ਸੀਗਾ, ਮਤਲਬ ਬਹੁਤ ਜ਼ਿਆਦਾ ਗਰਮੀ ਸੀਗੀ, ਬੜਾ ਮਤਲਬ ਕਿ ਗਰਮੀ ਲੱਗਦੀ ਸੀ। ਤੇ ਸਵੇਰੇ ਸਵੇਰ ਦਾ ਟਾਈਮ ਸੀ ਤੇ ਇੱਥੇ ਮਨਮੀਤ ਦੇ ਪਾਪਾ ਹੁਣੀ ਉੱਠ ਗਏ ਤੇ ਕਰਨ ਦੇ ਬਰੱਸ਼, ਤੇ ਬਰੱਸ਼ ਕਰਨ ਦੇ। ਉਸ ਤੋਂ ਬਾਅਦ ਨਾਲ ਹੀ ਮੈਂ ਰੱਖ ਲਈ ਸੀਗੀ ਚਾਹ, ਸਿਰਫ ਬੈੱਡ ਸ਼ੀਟ ਚੇਂਜ ਕਰਨ ਵਾਲੀ ਰਹਿ ਗਈ ਜਦੋਂ ਬੱਚੇ ਤੇ ਮਨਮੀਤ ਦੇ ਪਾਪਾ ਉੱਠੇ, 8:15 ਵਜੇ ਦਾ ਟਾਈਮ ਸੀਗਾ। ਤੇ ਨਾਲ ਮੈਂ ਚਾਹ ਰੱਖ ਕੇ ਤੇ ਨਾਲ ਬੈੱਡ ਸ਼ੀਟ ਵਿਛਾਉਂਦੀ ਪਈ ਸੀਗੀ। ਮੈਂ ਚੱਲ ਸਾਫ਼ ਸਫਾਈ ਕਰਕੇ ਨਾ ਬੈੱਡ 'ਤੇ ਸਾਰੇ 'ਤੇ ਕੱਪੜਾ ਮਾਰ ਕੇ ਤੇ ਨਾਲ ਹੀ ਮੈਂ ਹਾਂ ਬੈੱਡ ਸ਼ੀਟ ਜਿਹੜੀ ਚੇਂਜ ਕਰ ਦਿੰਦੀ ਹਾਂ। ਤੇ ਧੋਣ ਵਾਲੀਆਂ ਬੈੱਡ ਸ਼ੀਟਾਂ ਤਿੰਨ ਲੱਥ ਗਈਆਂ ਤੇ ਕੁਝ ਕੱਪੜੇ ਆ ਧੋਣ ਵਾਲੇ ਕਾਫੀ, ਤੇ ਉਹ ਸਾਰੇ ਕੱਪੜੇ ਪਾਏ ਆ ਮੈਂ ਮਸ਼ੀਨ ਦੇ ਵਿੱਚ। ਪਹਿਲਾਂ ਮੈਂ ਨਿੱਕੇ ਕੱਪੜੇ ਧੋ ਲੈਂਦੀ, ਫਿਰ ਬੈੱਡ ਸ਼ੀਟਾਂ ਬਾਅਦ 'ਚ ਧੋ ਲੂੰਗੀ। ਤਿੰਨ ਬੈੱਡ ਸ਼ੀਟਾਂ ਲੱਥ ਗਈਆਂ ਵਾ, ਲੌਬੀ, ਡਰਾਇੰਗ ਰੂਮ ਤੇ ਇੱਕ ਬੈੱਡਰੂਮ ਦੀ, ਤਿੰਨ ਬੈੱਡ ਸ਼ੀਟਾਂ ਲੱਥ ਗਈਆਂ ਤੇ ਮੈਂ ਰੱਖੀਆਂ ਵਾ ਬਾਥਰੂਮ 'ਚ ਸੁੱਟ ਆਈ ਹਾਂ ਧੋਣ ਵਾਲੇ। ਤੇ ਬਸ ਮੇਰਾ ਇੱਥੇ ਰਹਿ ਗਿਆ ਸੀਗਾ ਇਕੱਲਾ ਝਾੜੂ। ਮੈਂ ਕਿਹਾ ਚਾਹ ਪੀ ਕੇ ਤੇ ਫਿਰ ਮੈਂ ਝਾੜੂ ਲਾਉਣੀ। ਡਸਟਿੰਗ ਵਗੈਰਾ ਸਾਰੀ ਹੋ ਗਈ ਡਰਾਇੰਗ ਰੂਮ ਦੀ, ਕੁਰਸੀਆਂ 'ਤੇ ਕੱਪੜਾ ਵੱਜ ਗਿਆ ਸੀ, ਬੈੱਡ ਸ਼ੀਟ ਵੀ ਝੜ ਗਈ, ਮਤਲਬ ਸਾਰਾ ਕੰਮ ਜਿਹੜਾ ਆਪਣਾ ਹੋ ਗਿਆ ਸੀ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਨੈਕਸਟ ਵੀਡੀਓ 'ਚ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ।